ਡੇਢ ਘੰਟਾ ਹੋ ਗਿਆ ਗਏ ਨੂੰ, ਜਵਾਕ ਨੂੰ ਗਿਆ ਸੀ ਸਕੂਲ ਛੱਡਣ, ਹਜੇ ਤੱਕ ਨਹੀਂ ਬੌੜਿਆ। ਪੰਜ ਮਿੰਟ ਦਾ ਰਾਹ ਹੈ ਸਕੂਲ ਦਾ ਘਰ ਤੋਂ, ਫੇਰ ਵੀ ਪਤਾ ਨਹੀਂ ਉੱਥੇ ਕੀ ਕਰਨ ਲੱਗ ਜਾਂਦਾ ਹੈ। ਸਵੇਰ ਦੇ ਨਾਲ ਹੀ ਨਹਾ ਧੋ ਕੇ, ਪੈਂਟ ਸ਼ਰਟ ਪਾ ਕੇ, ਪੱਗ ਬੰਨ੍ਹ ਕੇ, ਜਵਾਕ ਨੂੰ ਤਾਂ ਤਿਆਰ ਕਰਨਾ ਹੀ ਕਰਨਾ ਹੁੰਦਾ ਸਕੂਲ ਦੀ ਡਰੈਸ ਦੇ ਵਿੱਚ, ਨਾਲ ਖੁਦ ਵੀ ਤਿਆਰ ਹੋ ਜਾਊਗਾ ਹੈ। ਪਹਿਲਾਂ ਆਪਦਾ ਸਿੱਧਾ ਉੱਠ ਕੇ ਆਪਦਾ ਵਧੀਆ ਜਾਂਦਾ ਰਹਿੰਦਾ ਸੀਗਾ ਲੋਅਰ ਟੀ-ਸ਼ਰਟ ਦੇ ਵਿੱਚ, ਹੁਣ ਤਾਂ ਪੂਰੇ ਬੂਟ ਸ਼ੂਟ ਟੈਨਸ਼ਨ ਬਣ ਕੇ ਜਾਂਦਾ ਹੈ। ਪਤਾ ਨਹੀਂ ਉੱਥੇ ਇੰਨੀ ਦੇਰ ਕੀ ਕਰਦਾ। ਆਊਗਾ ਵੀ ਤਾਂ ਡੇਢ ਘੰਟਾ ਲਾ ਕੇ ਆਊਗਾ, ਪੁੱਛੂਗੀ ਤਾਂ ਕਹੇਗਾ ਉਹ ਫਲਾਣਾ ਮਿਲ ਗਿਆ ਸੀ, ਢਿਮਕਾ ਮਿਲ ਗਿਆ ਸੀ, ਉੱਥੇ ਖੜ ਗਿਆ ਸੀ। ਪਤਾ ਨਹੀਂ ਕੀ ਉੱਥੇ ਕਰਦਾ ਕੀ ਨਹੀਂ ਕਰਦਾ। ਵੀ ਮੈਨੂੰ ਕੀ ਪਤਾ, ਮੈਂ ਤਾਂ ਘਰ ਦੇ ਕੰਮ 'ਚ ਲੱਗੀ ਰਹਿੰਦੀ ਆ, ਇਹਦਾ ਹੀ ਪਤਾ ਨਹੀਂ ਲੱਗਦਾ ਮੈਨੂੰ ਤਾਂ ਕੀ ਕਰਦਾ ਕੀ ਨਹੀਂ ਕਰਦਾ ਗਾ ਇਹ ਉੱਥੇ ਜਾ ਕੇ। ਹਜੇ ਤੱਕ ਨਹੀਂ ਆਇਆ। ਪੰਜ ਮਿੰਟ ਦਾ ਰਾਹ ਹੈ, ਪੰਜ ਮਿੰਟ ਦਾ ਸਕੂਲ ਦਾ ਤੇ ਘਰ ਦਾ। ਪਤਾ ਨਹੀਂ ਕੀ ਕਰਦਾ ਉੱਥੇ ਜਾ ਕੇ ਕੀ ਨਹੀਂ ਕਰਦਾ। ਮੈਂ ਤਾਂ ਇਹਦੇ ਵੱਲੋਂ ਨਾ ਸੱਚੀ ਬਾਹਲਾ ਦੁਖੀ ਆ। ਇੱਥੇ ਮੈਂ ਲੱਗੀ ਰਹਿੰਦੀ ਆ ਸਫਾਈਆਂ ਤੇ ਸਫਾਈਆਂ ਕਰੀ ਜਾਓ, ਐ ਨਹੀਂ ਵੀ ਚੱਲ ਘਰੇ ਕੋਈ ਨਾਲ ਮਾੜਾ ਮੋਟਾ ਮੈਂ ਕੋਈ ਕੰਮ ਧੰਦਾ ਕਰਵਾ ਦਿਆਂ, ਨਹੀਂ।
ਬਸ ਪੰਜ ਸੱਤ ਦਿਨਾਂ ਵਿੱਚ ਜੱਟ ਨੇ ਅੰਗਰੇਜ਼ੀ ਵਾਲੀ ਮੈਡਮ ਪਟਾਈ ਹੋਣੀ ਐ। ਪੰਜ ਸੱਤ ਦਿਨਾਂ ਵਿੱਚ ਜੱਟ ਨੇ ਅੰਗਰੇਜ਼ੀ ਵਾਲੀ ਮੈਡਮ ਪਟਾਈ ਹੋਣੀ ਐ, ਪਟਾਈ ਹੋਣੀ ਐ। ਲੈ ਵੀ ਮਿੱਤਰਾ, ਘਰ ਆ ਗਿਆ ਹੈ।
ਨਾ ਕੀ ਗਾਉਂਦਾ ਨੇ ਹੈ?
ਗੀਤ
angreji aali madam ਪਟਾਈ ਹੋਣੀ ਐ।
ਉਹ ਕਾਹਨੂੰ ਓਏ, ਤੈਨੂੰ ਹੋਰ ਕੋਈ ਸੁਣ ਗਿਆ ਹੈ? ਅੰਗਰੇਜ਼ੀ ਵਾਲੀ ਮੈਡਮ ਇਹ ਨਹੀਂ, ਉਹ ਗਾਣਾ ਨਹੀਂ ਹੈਗਾ ਯਾਰ ਜਿਹੜਾ, ਹਾਂ, ਬਿਨਾਂ ਪਾਣੀਓਂ ਹੀ ਸੰਘ ਵਿੱਚ ਜੱਟ ਨੇ ਅੰਗਰੇਜ਼ੀ ਵਾਲੀ ਮੈਡਮ ਟਪਾਈ ਹੁੰਦੀ ਹੈ, ਟਪਾਈ ਹੁੰਦੀ ਹੈ, ਉਹ ਗਾ ਰਿਹਾ ਮੈਂ ਤਾਂ। ਹਾਂ, ਐਵੇਂ ਨਾ।
ਹਾਂ, ਟਪਾਈ ਹੁੰਦੀ ਐ।
ਹਾਂ, ਮੈਂ ਹੱਦ ਹੋ ਗਈ, ਮੈਂ ਮੈਡਮ ਤੋਂ ਕੀ ਕਰਨਾ, ਐਵੇਂ ਨਹੀਂ ਕਰਦੇ ਹੁੰਦੇ। ਹਾਂ,
ਹਾਂ, ਬੜਾ ਖੁਸ਼ ਐ। ਪੰਜ ਸੱਤ ਦਿਨਾਂ ਤੋਂ ਜਦੋਂ ਦੇ ਐਡਮਿਸ਼ਨ ਹੋਏ ਆ ਨਵੇਂ ਜਵਾਕਾਂ ਦੇ, ਤੂੰ ਬੜਾ ਆਪਦਾ ਖੁਸ਼ ਨਜ਼ਰ ਆਉਣਾ ਹੈ।
ਤਾਂ ਖੁਸ਼ ਕੀ ਗੱਲ ਹੈ ਫਿਰ? ਹਾਂ, ਮੇਰਾ ਐਡਮਿਸ਼ਨ ਨਾਲ ਕੀ ਮਤਲਬ ਹੈ? ਖੁਸ਼ ਤਾਂ ਖੁਸ਼ ਹੀ ਆ ਫਿਰ।
ਖੁਸ਼ ਤਾਂ ਖੁਸ਼ੀਆਂ ਨਾ। ਪਹਿਲਾਂ ਤਾਂ ਤੂੰ ਲੋਅਰ ਟੀ-ਸ਼ਰਟ 'ਚ ਹੀ ਵਗ ਜਾਂਦਾ ਸੀ ਸਕੂਲ ਨੂੰ ਹੈ, ਹੁਣ ਤੂੰ ਪੂਰਾ ਟਿਪ ਟੌਪ ਬਣ ਕੇ ਜਾਂਦਾ ਪਿਆ, ਮੈਚਿੰਗ ਬੂਟ, ਮੈਚਿੰਗ ਸ਼ਰਟ ਹੈ ਬੂਟਾਂ ਦੇ ਨਾਲ ਦੀ। ਕੀ ਗੱਲ ਹੈਗੀ ਐ? ਹੈ
ਓ ਯਾਰ, ਤੇਰੇ ਤਾਂ ਫਿਰ ਤੇਰੇ ਕਾਹਦਾ ਢਿੱਡ 'ਚ ਦਰਦ ਹੋ ਰਿਹਾ? ਬੰਦਾ ਚੰਗੇ ਵਧੀਆ ਬਣ ਕੇ ਜਾਵੇ ਹੈ।
ਵਧੀਆ ਬਣ ਕੇ ਜਾ।
ਸਕੂਲ 'ਚ ਜਵਾਕ ਨੂੰ ਛੱਡਣ ਜਾਂਦੇ ਆ ਤਾਂ ਬੰਦਾ ਵਧੀਆ ਵੀ ਜੈਂਟਲਮੈਨ ਬਣ ਕੇ ਜਾਵੇ, ਲੋਕ ਝਾਕਦੇ ਰਹਿਣ, ਮੈਡਮਾਂ ਝਾਕਦੀਆਂ ਰਹਿਣ ਵੀ ਹਾਂ ਵਧੀਆ ਬਈ ਜੈਂਟਲਮੈਨ ਹੈ, ਚੰਗਾ ਪੜ੍ਹਿਆ ਲਿਖਿਆ ਬੰਦਾ ਇਹ, ਪੜ੍ਹੀ ਲਿਖੀ ਫੈਮਿਲੀ ਤੋਂ ਨੇ ਇਹ ਲੋਕ।
ਹਾਂ, ਪੜ੍ਹੀ ਲਿਖੀ ਫੈਮਿਲੀ ਤੋਂ ਨੇ।
ਹਾਂ,
ਨਾ ਚਾਹ ਵੀ ਤੂੰ ਛੱਡ ਗਿਆ ਹੈ, ਚਾਹ ਵੀ ਵੇਖੀ ਰਿੱਝ ਰਿੱਝ ਕੇ ਕਮਲੀ ਹੋ ਗਈ, ਉਹ ਵੀ ਨਹੀਂ ਤੂੰ ਪੀਤੀ ਗੀ।
ਓਏ ਉਹ ਫਿਰ ਜਵਾਕ ਲੇਟ ਹੋ ਜਾਂਦਾ,
ਹਾਂ, ਜਵਾਕ ਲੇਟ ਹੋ ਜਾਂਦਾ, ਤੂੰ ਤਾਂ ਪੰਦਰਾਂ ਮਿੰਟ ਪਹਿਲਾਂ ਵਗ ਜਾਂਦਾ ਸਕੂਲ ਚੋਂ, ਇੱਥੋਂ ਘਰੋਂ ਨਿਕਲ ਜਾਂਦਾ। ਸਕੂਲ ਦੇ ਵਿੱਚ ਵੀ ਪਿਆ ਹੁੰਦਾ ਅੱਧਾ ਘੰਟਾ ਸਕੂਲ ਲੱਗਣ ਦਾ, ਉੱਥੇ ਜਾ ਕੇ ਤੂੰ ਪਤਾ ਨਹੀਂ ਘੰਟਾ ਪਹਿਲਾਂ ਕੀ ਕਰਦਾ ਜਾ ਕੇ ਉੱਥੇ।
ਵਗ ਜਾਂਦਾ ਹੈ।
ਓ ਯਾਰ, ਸਕੂਲ 'ਚ ਛੱਡ ਕੇ ਆਉਣੇ ਆ ਜਵਾਕ, ਹੁਣ ਉੱਥੇ ਕੋਈ ਨਾ ਕੋਈ ਫਿਰ ਮੈਡਮਾਂ ਮੂਡਮਾਂ ਕੋਲ ਬੈਠ ਜਾਈਦਾ ਦਸ ਮਿੰਟ।
ਨਾ ਮੈਡਮਾਂ ਇੰਨੀਆਂ ਵਿਹਲੀਆਂ ਜਿਹੜੀਆਂ ਤੇਰੇ ਕੋਲੇ ਬਹਿ ਜਾਂਦੀਆਂ ਹੈ?
ਓਏ ਯਾਰ, ਹੁਣ ਬੰਦਾ ਪੁੱਛਦਾ, ਪੁੱਛ ਗਿੱਛ ਕਰਨ ਲੱਗ ਜਾਂਦੇ ਆ ਵੀ ਆ ਕਿਹੜਾ ਸਬਜੈਕਟ ਹੈ, ਤੂੰ ਮੈਡਮ ਕਿਹੜੇ ਸਬਜੈਕਟ ਨੂੰ ਪੜ੍ਹਾਉਣੀ ਹੈ, ਤੂੰ ਕਿਹੜੇ ਨੂੰ ਹੈ, ਜਵਾਕ ਸਾਡਾ ਕਿਵੇਂ ਪੜ੍ਹਦਾ ਹੈ, ਸਾਰਾ ਕੁਝ ਬੰਦਾ ਇਹ ਪੁੱਛਣਾ ਪੈਂਦਾ ਹੈ। ਤੈਨੂੰ ਕੀ ਪਤਾ ਹੈ?
ਨਾ ਤੂੰ ਉੱਥੇ ਜਾ ਕੇ ਫਲਾਈਂਗ ਮਾਰਨੀ ਅਗਲਿਆਂ ਦੇ ਉੱਤੇ?
ਤੂੰ ਤਾਂ ਅਨਪੜ੍ਹ ਜਨਾਨੀ ਐਵੇਂ ਖਾਮਖਾ, ਤੈਨੂੰ ਪਤਾ ਨਹੀਂ ਲੈਣਾ ਦੇਣਾ, ਥੋੜੀ ਜਿਹੀ ਪੜ੍ਹੀ ਲਿਖੀ ਤਾਂ ਹੈਗੀ ਐ।
ਅਨਪੜ੍ਹ ਜਨਾਨੀ ਐ। ਨਾ।
ਅ, ਮੈਂ ਪੜ੍ਹਿਆ ਲਿਖਿਆ, ਮੈਨੂੰ ਪਤਾ ਵੀ ਹਾਂ ਮੈਡਮ ਨਾਲ ਕਿਵੇਂ ਗੱਲ ਕਰਕੇ ਉਹਨੂੰ ਸਾਰਾ ਕੁਝ ਪੁੱਛਣਾ ਪੈਂਦਾ ਹੈ। ਹਾਂ, ਤੇ ਉਹ ਫੀਸ ਜੀ ਮੈਂ ਭਰਿਆ ਆ। ਹਾਂ।
ਨਾ ਫੀਸ ਤੂੰ ਕਿੰਨੀ ਭਰਿਆ ਆ? ਇੰਨੀ ਦੇਰ ਉੱਥੇ ਬੈਠਾ ਰਿਹਾ ਤੂੰ, ਉੱਥੇ ਬਸ ਆਹੀ ਗੱਲਾਂ ਕਰਕੇ ਆਇਆ।
ਓਏ
ਉਹ ਤਾਂ ਮੈਡਮ ਨੇ ਜਿੱਦੇ ਆਪਾਂ ਐਡਮਿਸ਼ਨ ਕਰਾਉਣ ਗਏ ਸੀ ਉਦੋਂ ਹੀ ਦੱਸਤਾ ਸੀ ਸਾਰਾ ਕੁਝ, ਭਾਈ ਇੰਨੇ ਦੀਆਂ ਕਾਪੀਆਂ, ਇੰਨਾ ਤੁਹਾਡਾ ਐਡਮਿਸ਼ਨ ਹੈ, ਇੰਨੀ ਤੁਹਾਡੀ ਫੀਸ ਲੱਗੂਗੀ ਹੈ।
ਉਹ ਫਿਰ ਪੈਸੇ ਤਾਂ ਨਹੀਂ ਭਰੇ ਸੀ, ਹੁਣ ਫੀਸ ਭਰਿਆ ਆ ਮੈਂ। ਹਾਂ, ਤਿੰਨ ਮਹੀਨੇ ਦੀ ਭਰਿਆ ਆ।
ਫੀਸ ਭਰਿਆ ਆ ਤਿੰਨ ਮਹੀਨਿਆਂ ਦੀ।
ਹੂੰ।
ਮੈਂ ਮੈਨੂੰ ਤੂੰ ਬੁੱਧੂ ਨਾ ਬਣਾ, ਮੈਂ ਤੈਨੂੰ ਕਹਿ ਦਿੱਤਾ।
ਤੇ ਨਾਲੇ ਉਹ ਮੈਡਮ ਦਾ ਨੰਬਰ ਲੈ ਆਇਆ।
ਕਿ ਮੈਡਮ ਦਾ ਨੰਬਰ ਕਾਹਦੇ ਵਾਸਤੇ ਲੈ ਆਇਆ ਹੈ? ਮੈਡਮ ਦਾ ਨੰਬਰ ਤਾਂ ਮੈਂ ਲੈ ਕੇ ਆਉਂਦੀ, ਤੈਨੂੰ ਕੀ ਜ਼ਰੂਰਤ ਸੀ ਮੈਡਮ ਦੇ ਨੰਬਰ ਦੀ?
ਓਏ ਛੱਡਣ ਮੈਂ ਜਾਂਦਾ, ਫੀਸ ਮੈਂ ਭਰਦਾ, ਮੈਡਮ ਦਾ ਨੰਬਰ ਮੈਂ ਲੈ ਆਇਆ। ਹਾਂ, ਤਾਂ ਉਹ ਗੱਲ ਨਹੀਂ ਕਰਨੀ ਹੁੰਦੀ ਕਿ ਅਮ, ਬ- ਆਪਦੇ ਜਵਾਕ ਬਾਰੇ ਪੁੱਛਣਾ ਹੁੰਦਾ ਵੀ ਜ- ਕਿਵੇਂ ਹੈ ਜਵਾਕ।
ਨਾ ਉਹ ਤਾਂ ਮੈਂ ਵੀ ਪੁੱਛ ਸਕਦੀ ਆ।
ਫੀਸ ਮੈਂ ਭਰਾਂ, ਪੁੱਛੇ ਤੂੰ।
ਕਿਉਂ?
ਬੜੀ ਸਿਆਣੀ ਐ।
ਨਾ ਤੂੰ ਤਾਂ ਨਾਲੇ ਦਫ਼ਤਰ ਹੁੰਨਾ ਹੈ, ਹੈਂ?
ਹਾਂ,
ਉੱਥੇ ਦਫ਼ਤਰ ਦੇ ਵਿੱਚ ਤੈਨੂੰ ਫੋਨ ਚੱਕਣ ਦਾ ਟਾਈਮ ਮਿਲ ਜਾਂਦਾ ਮੈਡਮ ਦਾ?
ਇਹ ਗੱਲਬਾਤ ਬੰਦਾ ਕ- ਜਦੋਂ ਮਰਜ਼ੀ ਕਰ ਸਕਦਾ ਹੈ, ਕਦੇ ਵੀ ਗੱਲਬਾਤ ਕਰਨੀ ਹੈ ਵੀ ਮੈਡਮ ਕਿਵੇਂ ਜਵਾਕ ਸਾਡਾ ਕਿਵੇਂ ਹੈਗਾ ਹੈ, ਤੇ
ਹਜੇ ਮਹੀਨਾ ਤਾਂ ਹੋਇਆ ਐਡਮਿਸ਼ਨ ਕਰਵਾਏ ਨੂੰ ਹੈ।
ਹਾਲ ਚਾਲ ਪੁੱਛਦਾ ਬੰਦਾ, ਹਾਲ ਚਾਲ ਪੁੱਛਦਾ ਹੈ।
ਨਾ ਹਾਲ ਚਾਲ ਤੂੰ ਮੈਡਮ ਦਾ ਪੁੱਛੇਗਾ ਹੁਣ?
ਓਏ ਮੈਡਮ ਦਾ ਕਾਹਨੂੰ, ਜਵਾਕ ਦਾ ਪੁੱਛਣਾ ਹੁੰਦਾ ਹੈ। ਹਾਂ ਵੀ ਜਵਾਕ ਸਾਡਾ ਕਿਵੇਂ ਅ, ਠੀਕ ਠਾਕ ਪੜ੍ਹ ਰਿਹਾ ਕਿ ਉਹਦੇ ਹਾਲ ਚਾਲ ਦੀ ਗੱਲ ਕਰਦਾ ਮੈਂ। ਹਾਂ।
ਹਜੇ ਐਡਾ ਕੁ ਜਵਾਕ ਹੈ ਉਹ ਛੋਟਾ ਜਿਹਾ, ਹਜੇ ਤੂੰ ਨਰਸਰੀ ਚ ਕਰਾ ਕੇ ਆਇਆ ਹੈ। ਹਜੇ ਉਹਦਾ ਜਵਾਕ ਦਾ ਹਜੇ ਤੂੰ ਨਾ ਮ- ਪੜ੍ਹਾਈ ਦੇ ਵਿੱਚ ਨਹੀਂ ਹੈਗਾ ਕਿ ਜਿਹੜਾ ਤੂੰ ਹਜੇ ਬਲਿਸਟਰ ਬਣ ਗਿਆ ਉਹ ਜਿਹੜਾ ਤੂੰ ਪੁੱਛਦਾ ਹੈ।
ਉਹ ਮੈਡਮ ਅੰਗਰੇਜ਼ੀ ਕਮਜ਼ੋਰ ਹੁੰਦੀ ਹੈ, ਅੰਗਰੇਜ਼ੀ ਵਾਲੀ ਮੈਡਮ ਦਾ ਨੰਬਰ ਲੈ ਕੇ ਆਇਆ ਤੇ।
ਅੰਗਰੇਜ਼ੀ ਵਾਲੀ ਮੈਂ ਤਾਂ ਹੀ ਤਾਂ ਤੂੰ ਪੌੜੀਆਂ ਤੇ ਚੜ੍ਹਦਾ ਚੜ੍ਹਦਾ ਗੀਤ ਗਾਉਂਦਾ ਹੁੰਦਾ ਸੀ ਆਖ ਅੰਗਰੇਜ਼ੀ ਵਾਲੀ ਮੈਡਮ ਫਸਾਈ ਹੁੰਦੀ ਹੈ ਕਿ ਪਤਾ ਨਹੀਂ ਟਪਾਈ ਹੁੰਦੀ ਹੈ।
ਹਾਂ ਹਾਂ ਹਾਂ। ਤੇ ਉਹ ਕਾਹਨੂੰ, ਉਹ ਤਾਂ ਗਾਣਾ ਗਾਉਂਦਾ ਹੁੰਦਾ ਸੀ।
ਹੈ
ਓਏ ਉਹ ਤਾਂ ਤੈਨੂੰ ਗਲਤ ਸੁਣਦਾ ਤੈਨੂੰ, ਹਾਂ ਤੇਰੇ ਕੰਨ ਦਿਖਾਉਣ ਵਾਲੇ ਡਾਕਟਰ ਨੂੰ ਐਵੇਂ ਮਾਰਦੀ ਐ।
ਹਾਂ, ਮੇਰੇ ਕੰਨ ਦਿਖਾਉਣ ਵਾਲੇ ਨੇ, ਤੂੰ ਨਾ ਸੁਧਰੀ ਮਾੜਾ ਮੋਟਾ ਕੋਈ।
ਉਹ ਤਾਂ ਸੋਹਣੀ ਜੀ ਮੈਡਮ ਹੈ ਅੰਗਰੇਜ਼ੀ ਵਾਲੀ।
ਹਨਾ ਸੋਹਣੀ ਜੀ ਮੈਡਮ, ਤੂੰ ਮੁੰਡੇ ਨੂੰ ਸਕੂਲ ਛੱਡਣ ਜਾਂਦਾ ਹੈ ਕਿ ਤੂੰ ਮੈਡਮ ਨੂੰ ਵੇਖਦਾ ਹੈ ਕਿ ਸੋਹਣੀ ਹੈ ਕਿ ਕਿਹੋ ਜਿਹੀ ਹੈ? ਤੈਨੂੰ ਪੜ੍ਹਾਈ ਨਾਲ ਮਤਲਬ ਹੈ ਕਿ ਸੋਹਣੀਆਂ ਸੁਨੱਖੀਆਂ ਨਾਲ ਮਤਲਬ ਹੈ?
ਉਹ ਇਹ ਵੀ ਦੇਖੀਦਾ ਹੁੰਦਾ ਹੈ।
ਨਾ ਦੇਖੀਦਾ ਹੁੰਦਾ ਹੈ।
ਹਾਂ, ਪਰਸਨੈਲਿਟੀ ਦੇਖੀ ਹੁੰਦੀ ਹੈ।
ਵੇਖ ਵੇਖ ਤੇ ਚਾਲੇ ਵੇਖ ਤੂੰ।
ਸੋਹਣੀ ਜੀ ਤਾਂ ਹੁਣ ਉਹ ਸੋਹਣੀ ਜੀ ਤਾਂ ਮੈਂ ਤੈਨੂੰ ਊਂ ਕਹਿਤਾ, ਹੋਰ ਮੈਂ ਉੱਥੇ ਤੇ ਆਸ਼ਕੀ ਮਾਰਦਾ ਫਿਰਦਾ?
ਆਸ਼ਕੀ ਮਾਰਦਾ ਫਿਰਦਾ।
ਪਰ ਉਹ ਗੱਲਬਾਤ ਚਲੋ ਕਰਨੀ ਪੈਂਦੀ ਹੈ, ਹਾਂ ਤਾਂ ਕਰਕੇ ਨੰਬਰ ਲੈ ਆਇਆ ਮੈਂ।
ਹਾਂ, ਕਰਨੀ ਪੈਂਦੀ ਹੈ ਗੱਲਬਾਤ ਇਹਨੂੰ, ਬਣਿਆ ਹੋਇਆ ਵੱਡਾ ਇਹ।
ਤੂੰ ਕਾਹਦੇ ਗੱਲ ਕਰੇਂਗੀ? ਗੱਲ ਤਾਂ ਮੈਂ ਕਰੂੰਗਾ।
ਨਾ ਮੈਂ ਗੱਲ ਨਹੀਂ ਕਰ ਸਕਦੀ ਗੀ, ਮੈਂ ਮੈਂ ਗੂੰਗੀ ਆ, ਮੇਰੀ ਜਿੱਭ ਤੇ ਫਾਲੇ ਨਿਕਲੇ ਹੋਏ ਆ, ਮੈਂ ਬੋਲ ਨਹੀਂ ਸਕਦੀ ਸਕੂਲ ਦੇ ਵਿੱਚ ਜਾ ਕੇ। ਤੂੰ ਲੈ ਕੇ ਆਵੇਂਗਾ ਮੈਡਮ ਦਾ ਨੰਬਰ, ਤੂੰ ਮਾਸਟਰ ਦਾ ਨੰਬਰ ਲੈ ਲੈਂਦਾ। ਮੈਂ ਉੱਥੇ ਸਕੂਲ ਦੇ ਵਿੱਚ ਮਾਸਟਰ ਵੀ ਤਾਂ ਹੈਗੇ ਨੇ, ਉਹਨਾਂ ਨੂੰ ਨਹੀਂ ਪੁੱਛ ਸਕਦਾ ਗਾ ਕੁਛ ਸਕੂਲ ਬਾਰੇ, ਜਵਾਕਾਂ ਬਾਰੇ?
ਇਹਦੇ ਤੇ ਪਹਿਲਾਂ ਤਾਂ ਢਿੱਡ 'ਚ ਇਹ ਦਰਦ ਪੈ ਗਿਆ ਵੀ ਬਣ ਠਣ ਕੇ ਕਿਉਂ ਜਾਂਦਾ ਉਹ ਹੋਰ ਕਮਲਾ ਜਿਹਾ ਬਣ ਕੇ ਵਗ ਜਾਵੇ ਹੈ।
ਬਣ ਠਣ ਕੇ ਕਿਉਂ ਕਮਲਾ ਜਿਹਾ ਬਣ ਕੇ ਵਗ ਜਾ। ਹਟਦਾ ਹੀ ਨਹੀਂਗਾ, ਕਿੰਨਾ ਹੀ ਇਹਨੂੰ ਸਮਝਾ ਲੋ, ਕਿੰਨਾ ਹੀ ਸਮਝਾ ਲੋ ਇਹਨੂੰ।
ਉਹ ਵਧੀਆ ਅੱਛੀ ਗੱਲ ਹੈ ਵੀ ਪਰਸਨੈਲਿਟੀ 'ਚ ਜਾਣਾ ਮੈਂ, ਹਾਂ ਸਕੂਲ 'ਚ।
ਸੁਸਾਇਟੀ 'ਚ ਜਾਨਾ।
ਮੈਡਮ ਜੀ ਦੇਖਦੀ ਰਹਿੰਦੀ ਹੈ, ਮ- ਮਤਲਬ ਦੂਜੇ ਸਾਰੇ ਦੇਖਦੇ ਰਹਿੰਦੇ ਆ ਵੀ ਹਾਂ ਪਰਸਨੈਲਿਟੀ ਹੈ।
ਪਰਸਨੈਲਿਟੀ ਹੈ। ਤੂੰ ਭਲਾ ਉੱਥੇ ਆਪਦੇ ਦਫ਼ਤਰੋਂ ਲੇਟ ਹੋ ਜੇ, ਪਰ ਸਕੂਲ ਮਿਸ ਨਹੀਂ ਹੋਣਾ ਚਾਹੀਦਾ। ਮੈਂ ਕਦੇ ਕਦੇ ਕਹਿ ਦਿਆਂ, ਚੱਲ ਮੈਂ ਛੱਡਿਆ ਨਹੀਂ ਜਵਾਕ ਨੂੰ, ਮੈਂ ਨਾਲੇ ਥੋੜਾ ਜਿਹਾ ਤੁਰ ਫਿਰ ਆਉਂਗੀ। ਨਹੀਂ ਨਹੀਂ, ਝੋਲਾ ਚੱਕ ਕੇ ਜਵਾਕ ਦਾ ਪਹਿਲਾਂ ਹੀ ਚੱਲ ਤੂੰ ਮੇਰੇ ਤੋਂ। ਨਹੀਂ, ਮੈਂ ਜਾਣਾ, ਮੈਂ ਜਾਣਾ। ਪਤਾ ਨਹੀਂ ਉੱਥੇ ਕੀ ਜਾਣਾ ਤੂੰ, ਮੈਨੂੰ ਵੀ ਵਗ ਜਾ ਕਰਨ ਦੇ ਕਦੇ।
ਆਉਂਦੇ ਐ ਤਾਂ ਕਹਿੰਦੀ ਨਹੀਂ ਵੀ ਸੋਹਣਾ ਲੱਗ ਰਿਹਾ ਹੈ, ਕਿਵੇਂ ਲੱਗ ਰਿਹਾ ਕਿ ਪਹਿਲਾਂ ਆਉਂਦੇ ਕਲੇਸ਼ ਕਰਨ ਲੱਗ ਗਈ।
ਨਾ ਸੋਹਣੇ ਨੂੰ ਬੜਾ ਤੂੰ ਇੱਥੇ ਅਹ, ਵੇਖੀ ਉਹ ਬਣ ਕੇ ਬੈਠਾ ਹੈ, ਜੱਜ।
ਨਹੀਂ, ਉਹ ਮੈਡਮ ਮੈਡਮ ਕਹਿ ਦਿੰਦੀ ਹੈ, ਤੂੰ ਨਹੀਂ ਕਹਿੰਦੀ।
ਹਾਂ, ਮੈਡਮ
ਉਹ ਅੰਗਰੇਜ਼ੀ ਵਾਲੀ ਮੈਡਮ ਕਿ ਆਪ ਬਹੁਤ ਸਮਾਰਟ ਹੋ।
ਕੀ ਕਹਿੰਦੀ ਸੀ ਮੈਡਮ? ਕੀ ਤੂੰ ਬਾਹਲਾ ਸਮਾਰਟ ਲੱਗੀ ਜਾਂਦਾ ਹੈ?
ਤੇ ਹੋਰ ਸਮਾਰਟ ਤਾਂ ਫਿਰ ਸਮਾਰਟ ਹੀ ਹੈ ਹੁਣ।
ਨਾ
ਹਾਂ,
ਮੈਂ ਤੇ ਉਹਨੂੰ ਪਤਾ ਜਾ ਕੇ ਤੂੰ ਕਾ ਕੇ ਜਵਾਕਾਂ ਨੂੰ ਪੜਾਉਣੀ ਹੈ ਕਿ ਤੂੰ ਸਮਾਰਟ ਬੰਦਾ ਵੇਖਦੀ ਹੈ ਤੂੰ ਹੈ?
ਐਵੇਂ ਦੇਊਗੀ ਹੈ। ਉਹ ਸਮਾਰਟ ਕਹਿੰਦੇ ਹੁੰਦੇ ਨੇ
ਸਮਾਰਟ ਸਮਾਰਟ ਕਹਿੰਦੇ ਹੁੰਦੇ ਨੇ ਨਾ, ਮੈਨੂੰ ਤਾਂ ਕਦੇ ਨਹੀਂ ਸਮਾਰਟ ਕਿਹਾ ਉਹਨੇ, ਤੈਨੂੰ ਬੜਾ ਸਮਾਰਟ ਕਹਿੰਦੀ ਆ ਉਹ।
ਜਿਹੜਾ ਪੜ੍ਹੇ ਲਿਖੇ ਬੰਦੇ ਨੂੰ, ਉਹ ਚ ਸਿਰਫ ਇਹ ਨਹੀਂ ਵੀ ਸ਼ਕਲ ਹੀ ਦੇਖੀ ਜਾਂਦੀ ਹੈ, ਪੜ੍ਹੇ ਲਿਖੇ ਬੰਦੇ ਨੂੰ ਵੀ ਸਮਾਰਟ ਬੋਲਿਆ ਜਾਂਦਾ ਹੈ। ਮਾਰੀ ਜਾਂਦੀ ਅੱਠਾਂ ਦੇ ਭਾਰੀਆਂ ਨੂੰ ਹੀ ਹੈ।
ਸਮਾਰਟ। ਮੈਂ ਜਾਊਂ ਕੱਲ ਜਵਾਕ ਛੱਡਣ, ਤੂੰ ਨਹੀਂ ਜਾਣਾਗਾ।
ਉਹਨੂੰ ਨਾ ਨਾ ਮੈਂ ਜਾਇਆ ਕਰੂੰਗਾ। ਉਹ ਕਹਿੰਦੀ ਸਰ ਆ ਤੁਸੀਂ ਆਇਆ ਕਰੋ।
ਜਾਇਆ ਕਰੇਗਾ।
ਹਾਂ, ਕਹਿੰਦੇ ਉਹ ਮੈਡਮ ਜੋ ਥੋੜੀ ਡੱਬ ਓਏ ਉਹਨੇ ਪਹਿਲੇ ਕਹਿ ਤਾ, ਉਹਨੇ ਕਹਿ ਕਹਿ ਤਾ, ਕਹਿੰਦੀ ਉਹ ਥੋੜੀ ਮੈਡਮ ਡੱਫਲ ਜੀ ਆਉਂਦੀ ਨਾ ਜਿਹੜੀ, ਤੇ ਉਹ ਕਹਿੰਦਾ ਉਹਨੂੰ ਬੋਲਣ ਦੀ ਤਮੀਜ਼ ਨਹੀਂ ਹੈ, ਨਾ ਭੇਜਿਆ ਕਰੋ।
ਮੈਂ ਜਾਊਂ ਕੱਲ, ਮੈਂ ਤੇ ਉਹਨੂੰ ਤਨੇਖੜੀ ਨਾਲ ਮੈਂ ਪੁੱਛੂ ਉਹਨੂੰ ਕਿ ਵੀ ਤੂੰ ਇਹਦੇ ਚ ਕੀ ਵੇਖ ਲਿਆ ਇਹੋ ਜਿਹਾ ਸਮਾਰਟ ਵਾਲਾ ਨਹੀਂ। ਆਹ ਤੈਨੂੰ ਕਹਿੰਦੀ ਹੈ ਵੀ ਤੂੰ ਆਇਆ ਕਰ ਰੋਜ਼ ਦੀ।
ਹਾਂ ਹਾਂ ਹਾਂ, ਤੈਨੂੰ ਤੈਨੂੰ ਬੋਲਣ ਦਾ ਹਿਸਾਬ ਕਿਤਾਬ ਨਹੀਂ ਹੈਗਾ।
ਹਾਂ, ਮੈਨੂੰ ਤਾਂ ਇਹ ਲੱਗਦਾ ਵੀ ਤੂੰ ਜ਼ਿਆਦਾ ਪੈਸੇ ਤਾਂ ਨਹੀਂ ਦੇ ਆਇਆ ਕਿਧਰੇ ਸੋਹਣੇ ਸੋਹਣੇ ਦੇ ਚੱਕਰਾਂ ਦੇ ਵਿੱਚ ਮੈਡਮ ਨੂੰ, ਕੋਈ ਜ਼ਿਆਦਾ ਪੈਸਿਆਂ ਦੇ ਵਿੱਚ ਐਡਮਿਸ਼ਨ ਤਾਂ ਨਹੀਂ ਕਰਾਇਆ ਆ।
ਆਹੋ ਕਰਾ ਦੇ ਆਇਆ।
ਆਹੋ, ਮੈਨੂੰ ਤੇਰਾ ਪਤਾ ਹੈ ਸਾਰਾ। ਮੈਂ ਪੁੱਛ ਕੇ ਆਉਂ, ਮੈਂ ਫਲਾਣੇ ਜੰਟੇ ਦੀ ਮਾਂ ਨੂੰ ਪੁੱਛ ਕੇ ਆਉਂਗੀ ਕਿ ਉਹ ਵੀ ਆਪਦੇ ਪੋਤੇ ਦਾ ਐਡਮਿਸ਼ਨ ਕਰਾ ਕੇ ਆਈ ਸੀ।
ਉਹ ਤਾਂ ਹੁਣ
ਪੁੱਛੂੰ ਤਾਈ ਤੇਰੇ ਪੋਤੇ ਦੇ ਕਿੰਨੇ ਪੈਸੇ ਲਏ ਆ। ਮੈਂ ਜਾਊਂ ਕੱਲ ਹੈ, ਨਾਲੇ ਪੁੱਛ ਕੇ ਆਊਂ ਸਕੂਲ ਵਾਲੇ ਹੋਰ ਜਵਾਕਾਂ ਨੂੰ ਵੀ ਤੁਹਾਡੇ ਤੁਹਾਡੇ ਕਿੰਨੇ।
ਉਹ ਜਿੰਨੇ ਪੈਸੇ ਉਹਨਾਂ ਦੇ ਬਣਦੇ ਉਨੇ ਹੀ ਤਾਂ ਦੇ ਕੇ ਆਇਆ ਮੈਂ, ਹੋਰ ਮੈਂ ਜ਼ਿਆਦਾ ਮੈਂ ਕਿਉਂ ਦੇ ਕੇ ਆਉਂਗਾ?
ਕਹਿੰਦੀ ਇਹਨੂੰ ਤੇਰਾ ਮੈਨੂੰ ਭਰੋਸਾ ਨਹੀਂ, ਤੇਰੇ ਤੇ ਮੈਂ ਨਹੀਂ ਵਿਸ਼ਵਾਸ ਕਰਦੀ। ਆਹੋ ਦੱਸ, ਮੈਨੂੰ ਕਹਿੰਦੀ ਹੈ ਕਿ ਸਮਾਰਟ ਬਾਹਲਾ ਲੱਗਦਾ, ਤੇਰੇ ਘਰ ਵਾਲੀ ਤਾਂ ਡੱਫਲ ਜੀ ਹੈ ਨਾ।
ਆਉਂਦੇ ਚਾਹ ਨਹੀਂ ਪਾਣੀ ਨਹੀਂ।
ਮੈਂ ਉਹਨੂੰ ਗੁੱਤਨੀ ਕਮਾਉ, ਮੈਂ ਇਹੋ ਜਿਹੇ ਸਕੂਲ।
ਸੋਹਣੀ ਪਤਾ ਕਿੰਨੀ ਮੈਡਮ ਆ ਉਹ।
ਸੋਹਣੀ ਤੂੰ ਸੋਹਣੀ ਵੇਖੀ ਜਾ, ਤੂੰ ਆਪਦੇ ਜਵਾਕ ਦੀ ਪੜ੍ਹਾਈ ਨਾ ਵੇਖੀ ਵੀ ਕਿੰਨਾ ਕੁ ਪੜਾਉਂਦੀ ਉਹਨੂੰ ਤੇ ਕਿੰਨਾ ਕੁ ਨਹੀਂ ਪੜਾਉਂਦੀ। ਮੈਨੂੰ ਤਾਂ ਲੱਗਦਾ ਉਹ ਜਵਾਕ ਨੂੰ ਨਾ ਵੀ ਪੜਾਊਗੀ ਤਾਂ ਵੀ ਕਹਿ ਦੂਗੀ ਹੈ ਇਹ ਇਹਨੂੰ ਨਾ ਤੂੰ ਲੜਨ ਜਾਈ ਪੰਮੀਏ, ਇਹਦਾ ਕੋਈ ਨਹੀਂ, ਆਪਣਾ ਤਾਂ ਜਵਾਕ ਕਮਜ਼ੋਰ ਹੈ।
ਓਏ ਸੋਹਣੀ ਐ, ਉਹਦੀ ਇੰਗਲਿਸ਼ ਵੀ ਸੋਹਣੀ ਐ, ਉਹਦੀ ਜ਼ੁਬਾਨ ਵੀ ਉਹਦੀ ਜ਼ੁਬਾਨ ਵੀ ਸੋਹਣੀ ਐ, ਉਹਦੇ ਹਰ ਚੀਜ਼ ਉਹ ਬਹੁਤ ਸੋਹਣੀ ਐ।
ਨਾ ਤੈਨੂੰ ਉਹਦੀ ਇੰਗਲਿਸ਼ ਸੋਹਣੀ ਆਉਂਦੀ
ਮਤਲਬ ਇਹ ਉਹਨੂੰ ਕਿਹਾ ਜਾਂਦਾ ਜਿਹੜਾ ਬਿਊਟੀਫੁਲ ਹੋਵੇ, ਜਿਹੜਾ ਜੈਂਟਲਮੈਨ ਹੋਵੇ, ਪੜ੍ਹਿਆ ਲਿਖਿਆ, ਉਹਨੂੰ ਕਿਹਾ ਜਾਂਦਾ। ਤੂੰ ਤਾਂ ਹੋਰ ਹੀ ਸਮਝ ਜਾਂਦੀ ਐ।
ਕਿਹਾ ਜਾਂਦਾ ਹੈ ਉਹਨੂੰ, ਮੈਥੋਂ ਤੂੰ ਕੁਝ ਹੁਣ ਨਾ ਸੁਣ ਲਈ, ਕਿਹਾ ਜਾਂਦਾ ਹੈ ਉਹਨੂੰ।
ਇੰਨੀ ਜ਼ਿਆਦਾ ਪੜ੍ਹੀ ਲਿਖੀ ਹੋਵੇ ਤਾਂ ਮੇਰੀ ਗੱਲ ਨੂੰ ਸਮਝੇ।
ਸ਼ੱਕ ਕਰਨ ਲੱਗ ਜੂਗੀ ਹੋਰ ਹੀ, ਅਨਪੜ੍ਹ ਦੀ ਅਨਪੜ੍ਹ ਹੀ ਰਹੀ
ਬਸ ਕੱਲ ਨਹੀਂ ਜਾਣਾਗਾ ਤੂੰ, ਕੱਲ ਨਹੀਂ ਜਾਣਾ ਮੁੰਡੇ ਨੂੰ ਛੱਡਣ, ਮੈਂ ਜਾਊਂ। ਆਹੋ ਆਹੋ, ਸੋਹਣੀ ਹੈਗੀ ਉਹਦੀ ਤਾਂ ਜ਼ਬਾਨ ਸੋਹਣੀ, ਉਹਦਾ ਤਾਂ ਮੂੰਹ ਸੋਹਣਾ ਹੈ।
ਜਾਊਗੀ ਇਹ। ਫੀਸਾਂ ਮੈਂ ਭਰਾਂ, ਮੁੰਡੇ ਨੂੰ ਛੱਡਣ ਨਹੀਂ ਜਾਇਆ ਕਰੂਗੀ, ਦੇਖ। ਹਾਂ,
ਨਾ ਮੈਂ ਮਾਂ ਨਹੀਂ ਹੈਗੀ, ਤੂੰ ਕਿਵੇਂ ਜਾਏਗਾ?
ਉਹ ਫੀਸ ਤਾਂ ਮੈਂ ਭਰਦਾ ਦੀ ਤਨਖਾਹ ਚੋਂ।
ਤਾਂ ਫੀਸ ਭਰਦਾ ਤਾਂ ਫਿਰ ਕੀ ਮੇਰੇ ਤੇ ਸਾਨ ਕਰਦਾ? ਮੈਂ ਜਾਊਂ, ਸੋਹਣੀ ਮੈਡਮ ਹੈਗੀ ਤੇ ਫੀਸ ਮੈਂ ਭਰਨ ਜਾਊਂਗਾ। ਦੱਸ ਵੇ, ਕਿਤਾਬ ਕਾਪੀਆਂ ਕਿਤਾਬਾਂ ਮੁੰਡੇ ਨੂੰ ਮੈਂ ਦਵਾਨ ਜਾਊਂਗਾ।
ਓਏ ਉਹ ਫੀਸ ਤਾਂ ਮੈਂ ਭਰਿਆ ਆ। ਹੁਣ ਹੁਣ ਤਾਂ ਮੁੰਡੇ ਨੂੰ ਛੱਡਣ ਕਹਿੰਦੇ ਸਰ ਆਪ ਆਇਆ ਕਰੋ ਤੁਸੀਂ, ਤੁਸੀਂ ਕਹਿੰਦੇ ਬਹੁਤ ਜੈਂਟਲ ਹੋ, ਪੜ੍ਹੇ ਲਿਖੇ ਹੋ।
ਆਪ ਆਇਆ ਕਰੋ
ਤੁਹਾਡੀ ਮੈਡਮ ਤਾਂ ਕਹਿੰਦਾ ਅਨਪੜ੍ਹ ਜੀ, ਉਹਨੂੰ ਤਮੀਜ਼ ਨਹੀਂ ਹੈਗੀ ਬੋਲਣ ਦੀ। ਤੁਹਾਨੂੰ ਬਾਰ-ਬਾਰ ਤਾਂ ਕਹੀ ਜਾਣਾ ਵੀ ਤੈਨੂੰ ਨਹੀਂ ਉਹ, ਹਾਂ ਸਕੂਲ ਵਾਲੇ।
ਸਕੂਲ ਵਾਲੇ। ਮੈਂ ਤੈਨੂੰ ਕਹਿਤਾ, ਮੈਂ ਤੈਨੂੰ
ਉਹ ਫਿਰ ਮੈਡਮ ਕਹਿ ਦਿੰਦੀ ਹੈ ਬਹਿ ਜਾ, ਬਹਿ ਬੈਠੋ ਜੀ, ਆਪਦਾ ਤਜਰਬਾ ਦੱਸੋ ਜ਼ਿੰਦਗੀ ਦਾ। ਫਿਰ ਮੈਂ ਸੁਣਾਉਣ ਲੱਗ ਜਾਣਾ ਆਪਦੀਆਂ ਗੱਲਾਂ। ਉਹ ਕਹਿੰਦੀ ਸਰ ਆਪ ਤੁਸੀਂ ਤਾਂ ਬਹੁਤ ਹੀ ਅਹ, ਵਧੀਆ ਹੋ, ਤੁਹਾਡੀਆਂ ਗੱਲਾਂ ਵੀ ਬੜੀਆਂ ਪਿਆਰੀਆਂ।
ਨਾ ਇਹੋ ਜਿਹਾ ਤੂੰ ਕੀ ਤੀਰ ਮਾਰ ਕੇ ਜਿਹੜਾ ਦੱਸ ਦੱਸ ਕੇ ਆਉਣਾ ਵੀ ਤੂੰ ਕੀ ਕੀ ਤੀਰ ਮਾਰਤਾ ਇਹੋ ਜਿਹਾ ਹੈ?
ਤੇਰਾ ਆਪਦੇ ਤਜਰਬੇ ਦੱਸਦਾ ਜ਼ਿੰਦਗੀ ਦੇ,
ਤਜਰਬੇ ਬੜੇ ਤੂੰ ਜ਼ਿੰਦਗੀ ਦੇ ਇੱਥੇ ਤੂੰ ਝੰਡੇ ਗੱਡ ਰੱਖੇ ਜਿਹੜੇ ਤੂੰ ਤਜਰਬੇ ਹੈਗੇ ਆ ਤੇਰੇ।
ਜੇ ਜਿਹੜੀਆਂ ਮੈਂ ਜਿਹੜੀਆਂ ਮੈਂ ਜ਼- ਜ਼ਿੰਦਗੀ 'ਚ ਅਚੀਵਮੈਂਟ ਕੀਤੀਆਂ ਸਾਰੀਆਂ ਦੱਸਦਾ।
ਜਾਣਨੀ ਆ ਮੈਂ ਤੇਰੇ ਤਜਰਬੇ ਕੀ ਝੰਡੇ ਗੱਡੇ ਹੋਏ ਆ ਤੂੰ।
ਉਹ ਕਹਿੰਦੀ ਸਰ ਬਹੁਤ ਤੁਸੀਂ ਤਾਂ ਤੁਹਾਨੂੰ ਬਹੁਤ ਤਜਰਬਾ ਹੈ ਜ਼ਿੰਦਗੀ ਦਾ, ਬਹੁਤ ਅੱਛਾ।
ਹੈਗਾ ਤਜਰਬਾ ਜ਼ਿੰਦਗੀ ਦਾ ਬਹੁਤ ਅੱਛਾ।
ਚੰਗਾ ਰੌਲਾ ਨਾ ਕਰੀ ਜਾ, ਜਾ ਚਾਹ ਲੈ ਕੇ ਆ।
ਚਾਹ ਲੈ ਕੇ ਆ ਇਹਦੇ ਵਾਸਤੇ, ਚਾਹ ਉਹ ਧਰੀ ਪੀਲ ਕਰ ਲੈ, ਮੈਂ ਤਾਂ ਪੋਚਾ ਲਾਉਣੀ ਆ ਹੁਣ ਆਪਦੇ। ਜਾਂਦਾ ਇਹ, ਮੈਂ ਜਾਊਂ ਕੱਲ ਤੋਂ ਛੱਡਣ, ਮੈਂ ਕਰੂੰ, ਮੈਂ ਘੱਲੂੰ ਤੈਨੂੰ ਕੱਲ, ਵੇਖੀ ਤੂੰ, ਮੈਂ ਜਾਊਂ ਕੱਲ। ਜਾਂਦਾ ਇਹ ਰੋਜ਼ ਛੱਡਣ ਹੈ, ਜਵਾਕ ਦਾ ਤਾਂ ਬਹਾਨਾ ਬਣਾ ਲੈਂਦਾ, ਉੱਥੇ ਦੋ ਦੋ ਤਿੰਨ ਤਿੰਨ ਘੰਟੇ ਬੈਠਾ ਰਹਿੰਦਾ ਹੈ। ਖਬਰਦਾਰ ਜੇ ਕੱਲ ਗਿਆ ਤਾਂ ਮੁੰਡੇ ਨੂੰ ਛੱਡਣ।
ਕਿਉਂ ਬੁੜਬੁੜ ਕਰੀ ਜਾਂਦੀ ਹੈ? ਖਬਰਦਾਰ ਜੇ ਗਿਆ ਕੱਲ ਮੁੰਡੇ ਨੂੰ ਛੱਡਣ। ਮੈਂ ਜਾਊਂਗਾ,
ਨਾ ਤੂੰ ਕਿਵੇਂ ਜਾਏਂਗਾ?
ਮੈਂ ਜਾਇਆ ਕਰੂੰਗਾ ਸਕੂਲ ਨੂੰ ਮੁੰਡੇ।
ਹੈ
ਨਾ ਤੇਰੀ ਪਰਸਨੈਲਿਟੀ ਹੁੰਦੀ, ਨਾ ਤੂੰ ਐਵੇਂ ਚੱਲ ਪੈਣੀ ਹੈ ਗੰਦੇ ਜਿਹੇ ਕੱਪੜਿਆਂ 'ਚ ਪਾ ਕੇ ਉਹੀ।
ਨਾ ਤੂੰ ਮੈਡਮ ਨੇ ਮੇਰੀ ਪਰਸਨੈਲਿਟੀ ਤੋਂ ਕੀ ਲੈਣਾ ਹੈ?
ਪਰਸਨੈਲਿਟੀ ਪਤਾ ਕਿੰਨੇ ਮੈਟਰ ਰੱਖਦੀ ਹੈ? ਗੱਲ ਕਰਦੀ ਹੈ।
ਨਾ ਮੈਟਰ ਰੱਖਦੀ ਐ। ਇੱਧਰ ਗੱਲ ਸੁਣ ਲੈ ਮੇਰੀ ਆ ਕੇ।
ਅ, ਕੀ ਗੱਲ ਸੁਣ ਲੈ ਤੂੰ, ਹੋਰ ਨਾ ਐਵੇਂ ਖਾਂਗਾ ਕੁਛ। ਮੇਰੀ ਗੱਲ ਸੁਣ ਲੈ, ਮੈਡਮ ਦੀ ਪਰਸਨੈਲਿਟੀ ਦੇ ਅੱਗੇ ਤੂੰ ਕੀ ਹੈ?
ਨਾ ਤਾਂ ਫਿਰ ਰੋਟੀਆਂ ਵੀ ਤੂੰ ਫੁਲਕੇ ਵੀ ਉਹ ਮੈਡਮ ਕੋਲੋਂ ਹੀ ਖਾ ਲਈ ਜਾ ਕੇ, ਜੇ ਮੇਰੀ ਪਰਸਨੈਲਿਟੀ ਹੈ ਨਹੀਂ ਤਾਂ। ਹੈ ਕੰਮ ਕਰ ਨਾ, ਉਹ ਤਾਂ ਘਰੇ ਆ ਕੇ ਉੱਥੇ ਚਾਹ ਪਾਣੀ ਮੈਡਮ ਤੋਂ ਹੀ ਪੀ ਆਇਆ ਕਰ ਜਾ ਕੇ ਉੱਥੇ।
ਆਪਦਾ ਕੰਮ ਕਰ। ਤੈਨੂੰ ਕੀ ਪਤਾ ਮੈਂ ਪੀ ਕੇ ਆਉਂਦਾ ਹੋਵਾਂ? ਬਥੇਰੇ ਵਾਰੀ ਕਹਿ ਦਿੰਦੀ ਹੈ ਕਿ ਚਾਹ ਅਮ, ਪੀ ਲਓ ਸਰ, ਚਾਹ ਪੀ ਲਓ। ਸਰ ਤੋਂ ਬਿਨਾਂ ਬੋਲਦੀ ਨਹੀਂ, ਸ਼ੱਕ ਹੋਰ ਕਰਦੀ ਹੈ ਅਗਲੀ।
ਸਰ ਤੋਂ ਬਿਨਾ ਬੋਲਦੀ ਹੈ।
ਸਰ ਤੋਂ ਬਿਨਾਂ ਨਹੀਂ ਬੋਲਦੀ ਉਹ।
ਨਹਾਉਂਦਾ ਵੀ ਨਹੀਂ ਸਵੇਰੇ, ਐਂ ਕੱਪੜੇ ਪਾ ਲੂ, ਅੱਠ ਨੌਂ ਵਜੇ ਦਾ ਟਾਈਮ ਹੈ ਸਕੂਲ ਦਾ, ਦਸ ਬਣ ਕੇ ਬਾਬੂ ਬਣ ਜਾਂਦਾ ਹੈ।
ਉਹ ਫਿਰ ਉਦੋਂ ਨਹਾਇਆ ਜਾਂਦਾ ਕਿ ਅੰਦਰੋਂ ਕਿਹਨੇ ਦੇਖਿਆ ਹੁੰਦਾ, ਬਾਹਰੋਂ ਫਟਾਫਟ ਕੱਪੜੇ ਪਾ ਕੇ ਚੱਲ ਬਈ ਜਵਾਕ ਨੂੰ ਫਿਰ ਛੱਡਣ ਲੇਟ ਹੋ ਸਕਦਾ ਹੈ।
ਅੰਦਰੋਂ ਕਿਨੇ ਦੇਖਿਆ ਹੁੰਦਾ ਹੈ। ਨਾ ਜਵਾਕ ਨੂੰ ਤੂੰ ਅੰਦਰ ਵਾੜ ਕੇ ਤੇ ਪੁੱਠਾ ਮੁੜ ਪਿਆ ਕਰ, ਉੱਥੇ ਗੇਟ ਮੂਹਰੇ ਤਾਂ ਸੰਤਰੀ ਖੜਾ ਹੁੰਦਾ ਹੈ। ਅਗਲਾ ਸੰਤਰੀ ਦੇ ਹਵਾਲੇ ਕਰਕੇ ਆ ਜਾ ਕਰ, ਤੂੰ ਮੈਡਮ ਦੇ ਅੱਗੇ ਜਾ ਕੇ ਜ਼ਰੂਰੀ ਬੋਲਣਾ ਹੁੰਦਾ ਹੈ।
ਓਏ ਮੈਡਮ ਨੂੰ ਦੱਸਣਾ ਪੈਂਦਾ ਹੈ ਵੀ ਹਾਂ ਇਹਨੂੰ ਸਰ, ਅਹ ਇਹਨੂੰ ਮੈਡਮ ਚੰਗੀ ਅੰਗਰੇਜ਼ੀ ਸਿਖਾਓ।
ਮੈਂ ਤੈਨੂੰ ਕਹਿ ਤਾ ਕੱਲ ਨਹੀਂ ਜਾਏਗਾ ਬਸ ਤੂੰ ਸਕੂਲ ਦੇ ਵਿੱਚ, ਇਹ ਮੈਥੋਂ ਸੁਣ ਲੈ ਅੱਜ ਤੇ ਚੰਗਾ।
ਆਹੋ ਜਾਣਾ ਨਹੀਂ ਕੱਲ।
ਆਹ।
ਮੇਰੇ ਕੋਲੇ ਅਮ,
ਤੇਰੇ ਕਹਿਣ ਤੇ ਫਿਰ ਮੈਂ ਟਲ ਜਾਊਂਗਾ।
ਟਲ ਤਾਂ ਤੂੰ ਜਾਏਂਗਾ ਮਿੰਟਾਂ ਦੇ ਵਿੱਚ, ਮੈਂ ਤੈਨੂੰ ਦੱਸਾਂ, ਟਲ ਜਾਏਗਾ।
ਓਏ
ਫੀਸਾਂ ਕਿ ਮੈਂ ਭਰਦਾ ਹੈ, ਮੈਡਮ ਨੂੰ ਟੱਕਰ ਨਾ ਤੂੰ ਜਾਵੇਂ।
ਓਏ ਸ਼ੱਕ ਕਿਉਂ ਕਰਦੀ ਐ, ਸ਼ੱਕ ਕਿਉਂ ਕਰਦੀ ਐ? ਉਹ ਚੱਲ ਮੈਂ ਤਾਂ ਫੋਨ ਤੇ ਗੱਲ ਕਰ ਲਿਆ ਕਰੂੰ, ਕੋਈ ਗੱਲ ਨਹੀਂ।
ਨਾ ਫੋਨ ਤੇ ਕਿਉਂ ਗੱਲ ਕਰੇਂਗਾ? ਫੋਨ ਤੇ ਗੱਲ ਕਰਨ ਵਾਲੀ ਨਾ ਹਾਲ ਚਾਲ ਪੁੱਛਣ ਨੂੰ ਸਾਨੂੰ ਮੈਡਮ ਨਾਲ ਕੀ ਮਤਲਬ ਹੈ?
ਓਏ ਹਾਲ ਚਾਲ ਪੁੱਛੀ ਲੈ।
ਹੈਂ, ਮੈਡਮ ਦਾ ਕਾਹਦਾ ਤੂੰ ਹਾਲ ਚਾਲ ਪੁੱਛੇਗਾ? ਚਲੋ ਪੁੱਛ ਲਿਆ ਕੋਈ ਪੰਦਰਾਂ ਵੀਹ ਦਿਨਾਂ ਬਾਅਦ, ਕੋਈ ਪੜ੍ਹਾਈ ਬਾਰੇ ਪੁੱਛ ਲਿਆ ਜਵਾਕ ਦੇ, ਉਹ ਤਾਂ ਸਾਨੂੰ ਆਪ ਹੀ ਪਤਾ।
ਓਏ ਆਹੋ, ਉਹੀ ਉਸੇ ਦੀ ਗੱਲ ਕਰਦਾ ਮੈਂ, ਹਾਲ ਚਾਲ ਵੀ ਜਵਾਕ ਦਾ ਪੁੱਛੂਗਾ ਮੈਂ, ਜਵਾਕ ਸਾਡਾ ਕਿਵੇਂ ਹੈ। ਹੋਰ ਮੈਡਮ ਦੇ ਹਾਲ ਚਾਲ ਦੀ ਮੈਂ ਗੱਲ ਨਹੀਂ ਕਰਦਾ।
ਨਾ ਜਵਾ ਜਵਾਕ ਮੇਰੀ ਗੱਲ ਸੁਣ ਲੈ, ਜਵਾਕ ਦੀਆਂ ਤਾਂ ਕਾਪੀਆਂ ਕਿਤਾਬਾਂ ਦਾ ਹੀ ਪਤਾ ਲੱਗ ਜੂਗਾ ਕਿ ਉਹਦਾ ਕਿੰਨਾ ਕੁ ਹੋਮਵਰਕ ਕੀਤਾ ਹੋਇਆ ਤੇ ਕਿੰਨਾ ਕੁ ਨਹੀਂ ਕੀਤਾ ਹੈ।
ਕਿਉਂ ਸ਼ੱਕ ਕਰਦੀ ਐ?
ਨਾ ਤੂੰ ਘਰੇ ਤੇ ਜਵਾਕ ਦੀ ਕਾਪੀ ਨਹੀਂ ਵੇਖਦਾ, ਮੈਡਮ ਨੂੰ ਤੂੰ ਪੁੱਛਣ ਬਹਿ ਜਾਂਦਾ।
ਓਏ ਉੱਥੇ ਕਰਾ ਦੇਣਾ ਫਿਰ। ਉਹ ਕਈ ਵਾਰ ਮੈਡਮ ਦੇਖਦੀ, ਕਹਿੰਦੀ ਜੀ ਹੋਮਵਰਕ, ਕਹਿੰਦਾ ਮਾਮਾ ਜੀ ਕੋਈ ਗੱਲ ਨਹੀਂ, ਤੁਹਾਡੇ ਕੋਲ ਬੈਠ ਕੇ ਮੈਂ ਕਰਵਾ ਦਿੰਦਾ ਬੱਚੇ ਦਾ, ਕਰਵਾ ਦਿੰਦਾ।
ਨਾ ਤੂੰ ਘਰੇ ਕਰਾ ਦਿਆ ਕਰ।
ਓਏ ਉੱਥੇ ਫਿਰ ਮੈਡਮ ਕੋਲੇ ਬੈਠ ਕੇ ਕਰਾਉਂਦੀ ਐ, ਨਾਲ ਮੈਂ ਕੋਲੇ ਬਹਿ ਜਾਂਦਾ, ਜਵਾਕ ਦਾ ਕਰਾ ਦਿੰਦੇ ਆ।
ਨੀ ਮੈਂ ਮਰ ਜਾ, ਕਿਧਰੇ ਕੋਈ ਹੋਰ ਚੰਨ ਨਾ ਚੜਾਇਆ ਵੀ ਸਾਡੇ ਘਰ।
ਚੰਨ ਨਾ ਚ ਸ਼ੱਕ ਕਰਦੀ ਰਹਿੰਦੀ ਹਰ ਪਾਸੇ ਹੀ।
ਮੈਂ ਜਾਣਦੀ ਆ ਤੇਰੇ ਚੰਨਾਂ ਨੂੰ, ਤੂੰ ਪਹਿਲਾਂ ਵੀ ਇੱਕ ਚੰਨ ਚਾੜਿਆ ਸੀਗਾ, ਤੂੰ ਬਿਹਾਰ ਚੋਂ ਲਿਆਇਆ ਸੀਗਾ ਜਿਹੜੀ ਹੈ, ਉਦੋਂ ਤੇਰੇ ਮੋਰਾਂ 'ਚ ਸਿੱਟੇ ਸੀ ਨਾ ਮੈਂ ਚਾਰ ਕ ਡਾਂਗਾ ਹੈ, ਉਦੋਂ ਤੂੰ ਹਟਿਆ ਸੀ।
ਮੈਂ ਹੁਣ ਉਹ ਉਹ ਤੇਰੀ ਐਸੀ ਤੈਸੀ ਹੋਈ ਸੀ, ਉਹ ਤਾਂ ਰਹਿ ਜਾਂਦੀ ਇੱਥੇ।
ਤੇਰੀ ਇਹ ਸੀ, ਮੈਂ ਚਾਰ ਦਿਨ ਰਹਿ ਜਾਂਦੀ, ਮੈਂ ਮੇਰੇ ਪੇਕੇ ਵਾਗੀ ਸੀ, ਮੈਂ ਮੇਰੇ ਪੇਕੇ ਵਾਗੀ ਸੀ।
ਹਾਂ, ਤੂੰ ਉਹਨੂੰ ਧਮਕੀ ਦਿੱਤੀ।
ਚਾਰ ਦਿਨ ਪਿੱਛੋਂ ਤੂੰ ਪਤਾ ਨਹੀਂ ਕਿਹਨੂੰ ਕਿਹਨੂੰ ਲਈ ਫਿਰਦਾ, ਹੁਣ ਤੂੰ ਸਕੂਲ ਦੇ ਵਿੱਚ ਡੋਰੇ ਪਾਉਣ ਲੱਗ ਗਿਆ। ਪਹਿਲਾਂ ਤੂੰ ਉੱਧਰ ਫਿਰਦਾ ਰਿਹਾ ਭੌਂਕਦਾ ਮਸਾਂ ਦਾ ਮਸਾ।
ਚੰਗਾ ਕੰਮ ਕਰ ਆਪਦਾ,
ਕੰਮ ਕਰ, ਹਟਦਾ ਹੀ ਨਹੀਂਗਾ, ਹਟਦਾ ਹੀ ਨਹੀਂਗਾ ਲੱਛਣਾਂ ਤੋਂ। ਮੈਂ ਨਾ ਕਿਸੇ ਦਿਨ ਮੈਨੂੰ ਗੁੱਸਾ ਚੜ ਗਿਆ ਨਾ, ਇਹੋ ਜਿਹਾ ਤੇਰੇ ਮੈਂ ਝਾੜੂ ਠੋਕੂੰ ਤੇ ਫਾਂਸੀ ਲੈ ਲੈ ਤੂੰ।
ਫਾਂਸੀ ਲੈ ਲੈ, ਫਾਂਸੀ ਖੁਦ ਹੀ।
ਮੈਂ ਵੇਖੀ ਤੈਨੂੰ ਦਿੰਨੀ ਆ ਤਨੇਸਰੀ ਕਿਸੇ ਦਿਨ। ਖੜ ਜਾ, ਹਟ ਜਾ। ਸਕੂਲ ਮੈਂ ਘੱਲੂ ਤੈਨੂੰ ਕੱਲ, ਜਾ ਕੇ ਵਿਖਾਈ ਤੂੰ ਮੈਨੂੰ ਸਕੂਲ ਕੱਲ ਤੜਕੇ। ਮੈਂ ਵੇਖੀ ਤੈਨੂੰ ਦਿੰਦੀ ਤਾਂ, ਨਾਲੇ ਤੈਨੂੰ ਤੇ ਨਾਲੇ ਉਹ ਮੈਡਮ ਨੂੰ ਮੈਂ ਪੁੱਛੂੰ ਸਵੇਰੇ। ਆ ਗਿਆ ਮਸਾਂ ਕੁ ਦਿਨ ਮੈਡਮ ਕੋਲੇ ਜਾਣਾ। ਹੋਮਵਰਕ ਤੂੰ ਘਰੇ ਕਰਾ, ਸਕੂਲ ਦੇ ਵਿੱਚ ਤੈਨੂੰ ਕੀ ਲੋੜ ਹੈ ਹੋਮਵਰਕ ਕਰਾਉਣ ਦੀ? ਬੋਲਦਾ ਨਹੀਂ, ਬਹਿ ਗਿਆ ਜਾ ਕੇ ਚੜ ਕੇ ਚਬਾਰੇ ਤੇ। ਹੁਣ ਇਹਨੂੰ ਮੈਂ ਚਾਹ ਪਿਆਵਾਂ।